ਸਭ ਠੀਕ ਹੈ ਖੁਸ਼ ਹੋ ਬੜਾ ਖੁਸ਼ ਹੋ ਸਭ ਖੁਸ਼ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਪੂ ਰਾਮਚੰਦਰ ਤੇ ਪਿਤਾ ਜੀ ਦਾ ਨਾਮ ਆਨੰਦ ਲਾਲ ਆ ਪੈਸਿਆਂ ਦਾ ਢੇਰ ਆ ਚਾਂਦੀ ਦੇ ਸਿੱਕੇ ਰੁਪਏ ਦਹਾਂ ਦਹਾਂ ਦੇ ਪੰਜਾਂ ਪੰਜਾਂ ਦੇ ਦੋ ਦੋ ਦੇ ਇੱਕ ਇੱਕ ਦੇ ਤੇ ਆ 100 100 ਦੇ 50 50 ਦੇ ਦਹਾਂ ਦਹਾਂ ਦੇ 20ਾਂ ਦੇ ਇਹ ਸਾਰੇ ਨੋਟ ਪਏ ਨੇ ਬਾਪੂ ਦੇ ਮੂਰੇ ਕਰੀਬ ਹੋਗਾ ਹੈ 5-7000 ਰੁਪਏ ਸਪੂਜਾ ਇਹ 5-7000 ਰੁਪਏ ਬਾਪੂ ਦਾ ਸਾਰਾ ਆ ਝੋਲਿਆਂ ਚ ਬੰਨਿਆ ਹੋਇਆ ਸੀ ਆ ਦੇਖੋ ਕਿੰਨੇ ਝੋਲੇ ਤੁਹਾਡੇ ਸਾਹਮਣੇ ਪਏ ਨੇ ਨਿੱਕੇ ਨਿੱਕੇ 1 2 3 4 5 6 7 8 9 10 11 12 13 ਅਸੀਂ 24 ਝੋਲੇ ਗਿਣੇ ਆ ਬਾਪੂ ਦੇ 24 ਝੋਲੇ ਆ ਤੇ ਆ 30 ਸਾਲਾਂ ਦੀ ਕਮਾਈ ਆ ਬਾਪੂ ਦੀ ਆ ਪਿਛਲੇ 30 ਸਾਲਾਂ ਤੋਂ ਬਾਪੂ ਉੱਥੇ ਸੜਕ ਤੇ ਰਹਿੰਦਾ ਸੀ। ਇਸੇ ਕਪੂ ਜੀ ਪਹਿਲਾਂ ਫੈਕਟਰੀ 'ਚ ਵੀ ਕੰਮ ਕਰਦਾ ਸੀ ਜਦੋਂ ਹੱਡ ਪੈਰ ਚੱਲਦੇ ਸੀ ਪੈਸੇ ਕਮਾ ਕੇ ਪਿੰਡ ਵੀ ਭੇਜਦਾ ਰਿਹਾ ਆਪਣੇ ਭੈਣ ਭਰਾਵਾਂ ਨੂੰ ਮਾਂ ਪਿਓ ਨੂੰ। ਮਾਂ ਪਿਓ ਚੱਲ ਬਸੇ ਭੈਣ ਭਰਾ ਆਪੋ ਆਪਣੇ ਜੋਗੇ ਹੋ ਗਏ ਕਿਸੇ ਨੇ ਪੁੱਛਿਆ ਨਹੀਂ ਮੁੜ ਕੇ ਬਾਪੂ ਕੰਮ ਕਰਨ ਤੋਂ ਵੀ ਆਹ ਰਹੀ ਹੋ ਗਈ ਇੱਕ ਅੱਖ ਪਹਿਲਾਂ ਹੀ ਹੈ ਨਹੀਂ ਸੀ ਬਚਪਨ ਤੋਂ ਦੂਜੀ ਅੱਖ ਦੀ ਵੀ ਰੋਸ਼ਨੀ ਘਟ ਗਈ। ਲੱਤ ਟੁੱਟ ਗਈ ਚੱਲਣ ਫਿਰਨ ਤੋਂ ਵੀ ਰਹਿ ਗਿਆ ਇੱਕ ਨਿੱਕੀ ਜਿਹੀ ਝੁੱਗੀ ਪਾ ਕੇ ਉੱਥੇ ਫੋਕਲ ਪੁਆਇੰਟ ਏਰੀਆ ਵਿੱਚ ਫੇਸ ਬੰਦ ਚ ਰਹਿੰਦਾ ਸੀ ਬਾਪੂ RAMCHANDRA ਤੇ RAMCHANDRA ਦੀ ਹਾਂ ਆ ਕਮਾਈ ਜਿੰਨੀ ਹੁੰਦੀ ਸੀ ਝੋਲਿਆਂ 'ਚ ਪਾ ਕੇ ਗਲ 'ਚ ਪਾ ਕੇ ਰੱਖਦਾ ਹਰ ਟਾਈਮ ਤੇ ਰਾਤ ਨੂੰ ਉਹ ਝੁੱਗੀ 'ਚ ਵੜ ਕੇ ਸੋ ਜਾਂਦਾ ਬਾਹਰ ਖੜਵਾਇਆ ਸੀ ਨਹੀਂ ਆ ਸੋ ਜਾਂਦਾ ਤੇ ਪਿਆ ਸੀ ਇੱਕ ਦਿਨ ਕ੍ਰੇਨ ਦੇ ਥੱਲੇ ਵੜ ਕੇ ਪੈ ਗਿਆ JCB ਖੜੀ ਸੀ ਤੇ ਉਹਨੇ ਆ ਕੇ ਡਰਾਈਵਰ ਨੇ ਸੇਲਫ ਮਾਰੀ ਸਟਾਰਟ ਕੀਤੀ ਉਹਨੂੰ ਕੀ ਪਤਾ ਏ ਥੱਲੇ ਬੰਦਾ ਪਿਆ ਤੇ ਲੱਤ ਤੋਂ ਨਹੀਂ ਨਹਿੰਗੀ ਤੇ ਲੱਤ ਦਾ ਆਪਰੇਸ਼ਨ ਹੋਇਆ ਬਾਪੂ ਦੀ ਹੁਣ ਬਾਪੂ ਦੀ ਹਾਲਤ ਬਹੁਤ ਮਾੜੀ ਸੀ ਲੈਟਰਨ ਬਾਥਰੂਮ ਬੱਲਿਓ ਵੀ ਔਖਾ ਸੀ ਨਿੱਕੀ ਜਿਹੀ ਏਡੇ ਕਿ ਝੁੱਗੀ ਜਿਵੇਂ ਟੇਬਲ ਇਹਦੇ ਥੱਲੇ ਬੜ ਕੇ ਪੈਣਾ ਹੋਵੇ ਉਹਦੇ ਵਿੱਚ ਸੌਂਦਾ ਸੀ ਬਾਪੂ ਤੇ ਕੱਲ ਉੱਥੋਂ ਲੈ ਕੇ ਆਏ ਆ ਬਾਪੂ ਨੂੰ ਤੇ ਬਾਪੂ ਦੀ ਪੋਟਲੀ ਖੋਲੀ ਸੀ ਅੱਜ ਅਸੀਂ ਸੋਚਿਆ ਵੀ ਸੰਗਤ ਨੂੰ ਵੀ ਦੱਸੀਏ ਵੀ ਕਈ ਵਾਰੀ ਇਸ ਤਰ੍ਹਾਂ ਦੇ ਲੋਕਾਂ ਕੋਲੇ ਦੇਖੋ ਸਭ ਕੁਝ ਹੁੰਦਾ ਪਿਆ تھا ਢੇਲਾ ਵੀ ਹੈ ਪਰ ਲੋੜ ਕਿਸ ਚੀਜ਼ ਦੀ ਸੀ ਬਾਪੂ ਲੋੜ ਸੀਗੀ ਆਪਣੇ ਪਣ ਦੀ ਆਪਣੇਆਂ ਦੀ ਕਿਸੇ ਇਸ ਤਰ੍ਹਾਂ ਦੇ ਹੱਥ ਦੀ ਜਿਹੜਾ ਕਹਿੰਦਾ ਬਾਪੂ ਕੋਈ ਨਾ ਫਿਕਰ ਨਾ ਕਰ ਅਸੀਂ ਤੇਰੇ ਨਾਲ ਹਾਂ ਕੋਈ ਫਿਕਰ ਨਹੀਂ ਜਦੋਂ ਕਹਾਵਾਂ ਬਾਰੇ ਪਰ ਅੱਜ ਕੱਲ੍ਹ ਭਰਾਵੋ ਸਮਾ ਕਾਲ ਯੁੱਗ ਦਾ ਚੱਲਦਾ ਉਹ ਲੋਕ ਹੀ ਮੁੱਕਦੇ ਜਾਂਦੇ ਆ ਜਿਹੜੇ ਆਪਣਾ ਬਣਾ ਲੈਣ ਜਾਂ ਆਪਣੇ ਬਣ ਜਾਣ ਜਿਹੜੇ ਹੁੰਦੇ ਆ ਨਾ ਸਾਡੇ ਆਪਣੇ ਉਹਨਾਂ ਨੂੰ ਆਪਣੇ ਬਣਾ ਕੇ ਰੱਖਿਆ ਕਰੋ ਭਾਈ ਆ ਸਿੱਖਿਆ ਲੈਣ ਵਾਲੀ ਗੱਲ ਆ ਬਾਪੂ ਦੇ ਜੀਵਨ ਤੋਂ ਸਪੋਰਟ ਲਈਆਂ ਭਰ-ਭਰ ਪੈਸੇ ਇਕੱਠੇ ਕਰੀਂਗਾ ਕਿਸੇ ਕੰਮ ਨਹੀਂ ਆਏ ਬਾਪੂ ਦੇ ਤੇ ਇਦਾਂ ਕਈ ਬੰਦੇ ਸਾਡੇ ਕੋਲੇ ਇਸ ਤਰ੍ਹਾਂ ਆਉਂਦੇ ਨੇ ਬਜ਼ੁਰਗ ਕਿਸੇ ਕੋਲੇ 5000 ਕਿਸੇ ਕੋਲੇ 7000 ਕਿਸੇ ਕੋਲੇ 10000 ਕਿਸੇ ਕੋਲੇ 20000 ਵੀ ਹੁੰਦਾ ਲੱਖ ਰੇਡ ਲੱਖ ਰੁਪਏ ਸਾਡੇ ਕੋਲੇ ਪਿਆ ਇਦਾਂ ਦਾ 30 ਸਾਲਾਂ ਚ ਇਹ ਇਕੱਠੇ ਕੀਤੇ ਬਾਪੂ ਜੀ ਚੱਲਦੇ ਰਹਿੰਦੇ ਆ ਆਪਣੇ ਚੱਲਦੇ ਰਹਿੰਦੇ ਆ ਕੀ ਕੰਮ ਆਏ ਆ ਜਿਵੇਂ ਇਸ ਕਰਕੇ ਬੇਨਤੀ ਅਰਦਾਸ ਕਰਿਓ ਬਾਪੂ ਰਾਮਚੰਦਰ ਵਾਸਤੇ ਫਿਰ ਘਾਟਾ ਟਕੜਾ ਹੋਵੇ ਤਾਂ ਫਰਸਤੋ ਹੋ ਕੇ ਆਪਣੇ ਪੈਰਾਂ ਤੇ ਹੋਵੇ ਦੀ ਅੱਖ ਤੋਂ ਇਹਨੂੰ ਹੁਣ ਦਿਖਦਾ ਨਹੀਂ ਵਿਚਾਰੇ ਨੂੰ ਤੇ ਦਿਖਣ ਲੱਗ ਕੇ ਦੇਵੇ ਦੀ ਅੱਖ ਦੀ ਰੋਸ਼ਨੀ ਆ ਜਾਵੇ ਬਨ ਮੰਨ ਕੇ ਗਠੜੀਆਂ ਅਸੀਂ ਰੱਖੀ ਜਾਂਦੇ ਹੋ ਭਾਈ ਕਿਸੇ ਕੰਮ ਨਹੀਂ ਆਉਂਦੀ ਕਿਸੇ ਜਮਾ ਹੀ ਕੰਮ ਨਹੀਂ ਆਉਂਦੇ ਕਾਗਜ਼ ਦੇ ਟੁਕੜੇ ਸਭ ਕੁਝ ਇੱਥੇ ਹੀ ਰਹਿ ਜਾਂਦਾ ਭਾਈ ਜੇ ਕੋਈ ਕੰਮ ਆਉਣਾ ਤਾਂ ਉਹ ਸਾਡੇ ਰਿਸ਼ਤੇ ਆ ਉਹ ਸਾਡੇ ਆਪਣੇ ਭੈਣ ਭਰਾ ਵਾ ਉਹ ਸਾਡੇ ਉਹ ਲੋਕ ਨੇ ਜਿਹੜੇ ਸਾਨੂੰ ਪਿਆਰ ਕਰਦੇ ਆ ਅਸੀਂ ਵੀ ਉਹਨਾਂ ਨੂੰ ਦਿਲੋਂ ਪਿਆਰ ਕਰੀਏ ਭਾਈ ਤੇ ਇਸ ਤਰ੍ਹਾਂ ਦੇ ਪਤਾ ਨਹੀਂ ਕਿੰਨੇ ਬੰਦੇ ਨੇ ਜਿਹੜੇ ਐਦਾਂ ਹੀ ਸੜਕਾਂ ਤੇ ਜੀਵਨ ਪੂਰਾ ਕਰ ਜਾਂਦੇ ਨੇ ਜਿਉਂਦਿਆਂ ਨੂੰ ਕੋਈ ਨਹੀਂ ਚੱਕਦਾ ਨਾ ਸਰਕਾਰਾਂ ਚੱਕਦੀਆਂ ਨਾ ਸਿਸਟਮ ਕੰਮ ਕਰਦਾ ਕੋਈ ਮਰਿਆਂ ਨੂੰ ਚੱਕਣ ਵਾਲੇ ਬਥੇਰੇ ਆ ਜਾਂਦੇ ਆ ਤੇ ਜਦੋਂ ਐਦਾਂ ਦੇ ਲੋਕ ਮਰ ਜਾਂਦੇ ਆ ਉਹਨਾਂ ਦੇ ਆ ਪੈਸੇ ਵੀ ਉਹ ਨਾਲ ਹੀ ਚਲੇ ਜਾਂਦੇ ਆ ਤੇ ਉਹ ਲੋਕ ਸੰਸਕਾਰ ਕਰਨ ਵਾਸਤੇ ਵੀ ਉਹਨਾਂ ਨੂੰ ਰੁਪਈਆ ਨਹੀਂ ਖਰਚਣਾ ਪੈਂਦਾ ਇਹਨਾਂ ਦੇ ਜੇਬਾਂ 'ਚ ਇੰਨੇ ਪੈਸੇ ਪਏ ਹੁੰਦੇ ਆ ਵੀ ਇਕੱਲਾ ਆਪਦਾ ਨਹੀਂ ਇੱਕ ਦੋ ਜਣਿਆਂ ਦਾ ਹੋਰ ਦਾ ਸੰਸਕਾਰ ਦਾ ਵੀ ਇੰਤਜ਼ਾਮ ਕਰ ਜਾਂਦੇ ਨੇ ਲੋਕ ਪਰ ਗੱਲ ਇਹਨਾਂ ਨੂੰ ਜਿਉਂਦੇ ਜੀ ਉਹ ਮਾਨ ਸਤਕਾਰ ਉਹ ਪਿਆਰ ਉਹ ਇਨਸਾਨ ਹੋਣ ਦਾ ਅਹਿਸਾਸ ਸਾਨੂੰ ਸਾਰਿਆਂ ਨੂੰ ਫਰਜ਼ ਸਮਝ ਕੇ ਕਰਨਾ ਚਾਹੀਦਾ ਪੂਰਾ ਵੀ ਜੇ ਅਸੀਂ ਇਨਸਾਨ ਆ ਨਾ ਕਿਰਨਾ ਕੋਈ ਜਾਤ ਆ ਨਾ ਕੋਈ ਧਰਮ ਆ ਨਾ ਕੋਈ ਊਚਾ ਨਾ ਕੋਈ ਨੀਚਾ ਨਾ ਕੋਈ ਬਗਾਨਾ ਵਾ ਨਾ ਕੋਈ ਬੈਰੀ ਆ ਨਾ ਕੋਈ ਆਪਾ ਸਭ ਸਾਡੇ ਆ ਅਸੀਂ ਭੱਗਾਂ ਵਾਲੇ ਆ ਜਿਹੜੀ ਬਾਬਾ ਜੀ ਨੇ ਸਾਡੀ ਡਿਊਟੀ ਲਾਈ ਸਰਪੰਚ ਸਾਹਿਬ ਆਜੋ ਕਿ ਇੱਥੇ ਅਸੀਂ ਆਪਣੇ ਆਪ ਨੂੰ ਬਹੁਤ ਭੱਗਾਂ ਵਾਲੇ ਸਮਝਦੇ ਆ ਆ ਸੁਪਰੀਆਂ ਦਾ ਹਸਪਤਾਲ ਐਮ ਡੀ ਐਸ ਐਸ ਸੀ ਹਸਪੀਟਲ ਦੇ ਬਾਹਰ ਖੜੇ ਆ ਅਸੀਂ ਬਾਪੂ ਜੀ ਇੱਥੇ ਦਾਖਲ ਸੀ ਇਹਨਾਂ ਦੇ ਕੋਲੇ ਬਿਠਾ ਕੇ ਇਹਨਾਂ ਦੇ ਸਾਹਮਣੇ ਪੈਰਾਂ ਦੀ ਗਿਣਤੀ ਹੋਊਗੀ ਕਰੀਬ 5000 ਰੁਪਇਆ ਲੱਗਦਾ 4-5000 ਰੁਪਇਆ ਹੋਊਗਾ ਇਹ ਅੰਦਰ ਸਾਡੇ ਸੁਪਨਿਆਂ ਦੇ ਹਸਪਤਾਲ ਵਿੱਚ ਕਿੰਨੇ ਹੀ ਇਸ ਤਰ੍ਹਾਂ ਦੇ ਮੈਂਬਰ ਨੇ ਜਿਹੜੇ ਪਤਾ ਹੀ ਨਹੀਂ ਉਹ ਕੌਣ ਨੇ ਇਹ ਨਾਨਕੂ ਬਾਬਾ ਆਪਣਾ ਨਾਮ ਨਾਨਕੂ ਦੱਸਦਾ ਪਰਿਵਾਰ ਦਾ ਕੋਈ ਕੌਣ ਆ ਪਿੱਛੇ ਕੋਈ ਨਹੀਂ ਪਤਾ ਬਹੁਤ ਮਾੜੀ ਹਾਲਤ ਮਿਲਿਆ ਸੀ ਬਾਪ ਇਦਾਂ ਹੀ ਬਾਪੂ ਨੂੰ ਦੁਰਗਾ ਮਾਤਾ ਮੰਤਰ ਤੇ ਬਾਹਰੋਂ ਲੈ ਕੇ ਆਏ ਸੀਗੇ ਇਹਦਾ ਵੀ ਬਾਪੂ ਦਾ ਉਹ ਨਹੀਂ ਪਤਾ ਨਾਮ ਕਿਸ਼ਨ ਲਾਲ ਦੱਸਦੇ ਵਾਪੇ ਇਦਾਂ ਹੀ ਗਰਮੀਤ ਸਿੰਘ ਪਿਆ ਇਹਦਾ ਵੀ ਨਹੀਂ ਪਰਿਵਾਰ ਦੇ ਪਿੱਛੇ ਕੋਈ ਪਤਾ ਹਰਜਿੰਦਰ ਕੌਰ ਭੈਣ ਆ ਨਾਨਕ ਸਰਕਲੇਰਾ ਤੋਂ ਲੈ ਕੇ ਆਏ ਸੀ ਮੇਮ ਕਹਿੰਦੇ ਸੀ ਸਿੰਗਾਪੁਰ ਦੀ ਜੰਮੀ ਹੋਈ ਆ ਪਰ ਹੁਣ ਕੋਈ ਨਹੀਂ ਸੀ ਅੱਗੇ ਪਿੱਛੇ ਇਦਾਂ ਹੀ ਇਹ ਮਾਤਾ ਨੂੰ ਲੱਖੇ ਵਾਲੀ ਮੰਡੀ ਤੋਂ ਲੈ ਕੇ ਆਏ ਆ ਸ੍ਰੀ ਅਫਸਰ ਸਾਹਿਬ ਤੋਂ ਭਰਾ ਵੀ ਮਰ ਗਏ ਪਰਜਾਈਆਂ ਵੀ ਛੱਡ ਕੇ ਚਲੇ ਗਏ ਮਾਂ ਵੀ ਮਰ ਗਈ ਪਿਓ ਵੀ ਮਰ ਗਈ ਬਿਨਾਂ ਕੱਪੜਿਆਂ ਤੋਂ ਸੜਕਾਂ ਦੇ ਤੁਸੀਂ ਫਿਰਦੇ ਇਸੇ ਤਰ੍ਹਾਂ ਇਹ ਬਾਪੂ ਨੂੰ ਅੱਜ ਲੈ ਕੇ ਆਏ ਆ ਅਸੀਂ ਅਸ਼ੋਕ ਕੁਮਾਰ ਨੂੰ ਮਹਿਤਾ ਚੌਂਕ ਤੋਂ શ્રી ਅਮਰਸਰ ਸਾਹਿਬ ਜ਼ਿਲ੍ਹੇ ਤੋਂ ਇਸ ਤਰ੍ਹਾਂ ਹੀ ਬਾਪੂ ਜਿਸਪਾਲ ਸਿੰਘ ਸਿਉਣ ਹਕੀਮ ਸੀ ਬਾਪੂ ਬੈਦ ਸੀਗਾ ਬਾਪੂ ਆਪਣੇ ਸਮੇਂ ਦੇ ਵਿੱਚ ਮਸ਼ਹੂਰ ਬੈਦ ਸੀ ਪਰ ਹੁਣ ਬਾਪੂ ਦੀ ਲੱਤ 'ਤੇ ਕੀੜੇ ਪਏ ਹੋਏ ਸੀਗੇ ਐਸੇ ਬੰਦੇ ਐਸੇ ਲੋਕ ਸਾਡੇ ਸੁਪਨਿਆਂ ਦੇ ਘਰ ਦਾ ਹਿੱਸਾ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਇਹ ਬਾਪੂ ਅੱਜ ਸਾਡੇ ਪਰਿਵਾਰ ਚ ਨਵਾਂ ਸ਼ਾਮਲ ਹੋਇਆ ਬਾਪੂ ਰਾਮਚੰਦਰ ਜੀ ਤੇ ਰਾਮਚੰਦਰ ਜੀ ਦੀ ਇਹ ਛੋਟੀ ਜੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਆ ਇਹ ਪੈਸਿਆਂ ਵਾਲਾ ਬਾਪੂ ਇਹ ਪੋਟਲੀਆਂ ਚ ਪੈਸੇ ਭਰ ਕੇ ਰੱਖਣ ਵਾਲਾ ਬਾਪੂ ساری ਜ਼ਿੰਦਗੀ ਆ ਪੋਟਲੀ ਇਹਨੇ ਆਪਦੇ ਗਲ ਚੋਂ ਨਹੀਂ ਲਾਹੀ ਇੱਕ ਮਿੰਟ ਪਾਸੇ ਨਹੀਂ ਹੋਣ ਦਿੰਦਾ ਜਦੋਂ ਲੱਤ ਟੁੱਟੀ ਆ ਹਸਪਤਾਲ ਲੈ ਗਏ ਜਾ ਕੇ ਲੋਕ ਤਾਂ ਨੰਦੇ ਨਾਸ ਬਤਾਲ ਚ ਰਿਆ ਆਪਰੇਸ਼ਨ ਹੋਇਆ ਬਾਪੂ ਦਾ ਪਲੇਟਾਂ ਪਾਈਆਂ ਲੱਤ ਤੇ ਆਪਰੇਸ਼ਨ ਕੀਤਾ ਉਹਨਾਂ ਨੇ ਬੇਹੋਸ਼ ਕਰਕੇ ਪਰ ਬਾਪੂ ਅੱਖਾਂ ਤੋਂ ਉੱਨਾਂ ਸੀ ਪਰ ਬਾਪੂ ਨੇ ਪੋਰਟ ਨਹੀਂ ਛੱਡੀ ਆਪਰੇਸ਼ਨ ਮੌਕੇ ਵੀ ਉਹ ਕਹਿੰਦੇ ਇਹ ਪੋਰਟ ਨਹੀਂ ਸੀ ਛੱਡਦਾ ਜਦੋਂ ਬੇਹੋਸ਼ ਹੋ ਗਿਆ ਉਦੋਂ ਫੜ ਕੇ ਪਾਸੇ ਕੀਤੀ ਤੇ ਧੰਨਵਾਦ ਸੀ ਉਹਨਾਂ ਵੀਰਾਂ ਦਾ ਵੀ ਜਿਨ੍ਹਾਂ ਨੇ ਆਪਰੇਸ਼ਨ ਕਰਾਇਆ ਇਮਾਨਦਾਰੀ ਵੀ ਰੱਖੀ ਚਲੋ ਇਹਦਾ ਆਹ ਪੈਸਾ ਵਿੱਚ ਹੀ ਰਿਹਾ ਉਹਨੇ ਖੋਲਿਆ ਨਹੀਂ ਉਹਨਾਂ ਨੇ ਖੋਲਦੇ ਵੀ ਕਿੱਥੋਂ ਜਦੋਂ ਅਸੀਂ ਫੁੱਲਣ ਲੱਗੇ ਆ ਝੋਲੇ ਤੇ ਝੋਲਾ ਝੋਲੇ ਤੇ ਝੋਲਾ ਝੋਲੇ ਤੇ ਝੋਲਾ ਇੰਨਾ ਰੱਸੀਆਂ ਨਾਲ ਬੰਨੇ ਹੋਏ ਝੋਲੇ 22 ਝੋਲੇ ਨਿੱਕੇ ਨਿੱਕੀਆਂ ਝੋਲੀਆਂ ਗਾਂ ਆਪ ਹੀ ਸਿਉ ਸਿਉ ਕਿ ਧਾਗੇ ਨਾਲ ਸੂਈ ਧਾਗੇ ਨਾਲ ਆਪ ਹੀ ਝੱਗਿਆਂ ਦੀ ਸ਼ਰਟਾਂ ਦੇ ਜੋੜ ਜੋੜ ਕੇ ਟੀ ਸ਼ਰਟਾਂ ਦੇ ਆ ਦੇਖੋ ਬਣਾਏ ਹੋਏ ਨੇ ਝੋਲੇ ਇੱਕਾ ਡੱਬਾ ਬਾਪੂ ਦਾ ਇਹਦੇ ਵਿੱਚ ਇੱਕ ਸੂਈ ਤੇ ਧਾਗਾ ਤੱਕੰਦ ਹੋਈਆਂ ਸੂਈਆਂ ਧਾਗੇ ਬਟਨ ਇਹਦੇ ਚ ਪਏ ਆ ਬਸ ਉੱਥੇ ਝੁੱਗੀ ਚ ਵੜ ਕੇ ਬਸ ਜਦੋਂ ਪੈਸੇ ਆਉਂਦੇ ਸੀਗੇ ਜਦੋਂ ਇੱਕ ਪੋਟਲੀ ਜੀ ਭਰ ਜਾਂਦੀ ਸੀਗੀ ਤਾਂ ਨਵੀਂ ਇੱਕ ਪੋਟਲੀ ਹੋਰ ਬਣਾ ਲੈਂਦਾ ਸੀ ਬਾਪੂ ਇਹਨਾਂ ਪੋਟਲੀਆਂ ਚੋਂ ਕਈ ਵਾਰੀ ਲੁੱਟਿਆ ਵੀ ਗਿਆ ਜਿਹੜੇ ਉੱਪਰ ਲੀਆਂ ਜੇਬਾਂ ਚ ਹੁੰਦੇ ਸੀਗੇ ਉਹ ਤਾਂ ਜਿਹੜੇ ਉੱਥੇ ਨਿਸ਼ੇੜੀ ਨਿਚੂੜੀ ਸੀ ਉਹ ਖੋ ਕੇ ਲੈ ਜਾਂਦੇ ਸੀ ਲੁੱਟ ਕੇ ਪਰ ਇਹ ਗਾਂ ਦੀ ਗੱਲ ਕੋ ਕੇ ਰੱਖਦਾ ਸੀ ਬਾਪੂ ऐसे ਲੋਕਾਂ ਨੂੰ ਅਸੀਂ ਹਰ ਰੋਜ਼ ਸੜਕਾਂ ਤੇ ਦੇਖਦੇ ਆਂ ਗੁਰੂ ਘਰ ਮੰਦਰਾਂ ਦੇ ਬਾਹਰ ਸਟੇਸ਼ਨਾਂ ਤੇ ਬੱਸ ਸਟੈਂਡ ਤੇ ਪੁਲਾਂ ਦੇ ਥੱਲੇ ਪੁਲਾਂ ਦੇ ਉੱਪਰ ਬੈਠਿਆਂ ਦੇਖਦੇ ਆਂ ਦਰਗਾਹਾਂ ਦੇ ਬਾਹਰ ਬੈਠਿਆਂ ਦੇਖਦੇ ਆਂ ਪਰ ਅਸੀਂ ਅਣਡਿੱਠਾ ਕਰਕੇ ਨਿਕਲ ਜਾਂਦੇ ਆਂ ਕੋਲ ਇਨਸਾਨ ਹੋਣ ਦਾ ਭਾਵ ਉਹ ਤੇ ਭੈਣੋ ਫਰਜ਼ ਨਿਭਾਈਏ ਆਪਾਂ ਵੀ ਇਦਾਂ ਦੇ ਲੋਕਾਂ ਨੂੰ ਕਿੰਨਿਆਂ ਨੂੰ ਰੱਖ ਲਾਂਗੇ ਅਸੀਂ ਇੱਥੇ ਕਿੰਨਿਆਂ ਨੂੰ ਹੋਰ ਇਸ ਤਰ੍ਹਾਂ ਦੀਆਂ ਸੰਸਥਾਵਾਂ ਬਣ ਜਾਣਗੀਆਂ ਪਰ ਜੇ ਲੋੜ ਆ ਤਾਂ ਸਾਨੂੰ ਸਾਰਿਆਂ ਨੂੰ ਜਾਗਰੂਕ ਹੋਣ ਦੀ ਆ ਅਵੇਰ ਹੋਣ ਦੀ ਆ ਉਹਨਾਂ ਲੋਕਾਂ ਨੂੰ ਜਾਗਰੂਕ ਹੋਣ ਦੀ ਜਿਨ੍ਹਾਂ ਦੇ ਇਹ ਆਪਣੇ ਨੇ ਉਹ ਭੁੱਲੀ ਵਿਸਾਰੀ ਜਾਂਦੇ ਨੇ ਕਿਉਂਕਿ ਕੋਈ ਮਰੇ ਕੋਈ ਜੀਵੇ ਸੁਥਰਾ ਕੋਲ ਪਤਾਸੇ ਪੀਵੇ ਕਿਸੇ ਨੂੰ ਕੋਈ ਫਰਕ ਹੀ ਨਹੀਂ ਪੈਂਦਾ ਭਾਈ ਬਸ ਇੰਨੀ ਹੈ ਕਿ ਸਾਡੀਆਂ ਬੇਨਤੀਆਂ ਬਾਪੂ ਰਾਮਚੰਦਰ ਵਾਸਤੇ ਅਰਦਾਸ ਕਰਿਓ ਜਿਵੇਂ ਬਾਪੂ ਰਮੇਸ਼ ਚੰਦ ਸ਼ਰਮਾ ਜੀ ਨੂੰ 40 42 ਸਾਲ ਕੁੱਟ-ਕੁੱਟ ਕੇ ਗੋਹਾ ਚਕਾਇਆ ਕੰਮ ਕਰਾਈ ਗਏ ਕਹਿੰਦੇ ਤੇਰਾ ਮੇਮ ਨਾਲ ਵਿਆਹ ਕਰਾਂਗੇ ਇਹਦਾ ਖੂਨ ਚੂਸਿਆ ਉਹਨਾਂ ਲੋਕਾਂ ਨੇ ਇਸ ਤਰ੍ਹਾਂ ਦੇ ਲੋਕ ਵੀ ਬਹੁਤ ਨੇ ਸਾਡੇ ਸਮਾਜ 'ਚ ਸਾਡੀ ਸੋਸਾਇਟੀ 'ਚ ਬਸ ਸੁਚੇਤ ਹੋਈਏ ਆਪਾਂ ਸਾਰੇ ਜਾਗਰੂਕ ਹੋਈਏ ਇਨਸਾਨ ਹੋਣ ਦਾ ਫਰਜ਼ ਨਿਭਾਈਏ ਇਨਸਾਨ ਹੋਣ ਦਾ ਫਰਜ਼ ਪਛਾਣੀਏ ਆਪਣੀ ਜ਼ਿੰਮੇਵਾਰੀ ਨਿਭਾਈਏ ਕਰਿਓ ਅਰਦਾਸ ਬਾਪੂ ਰਾਮਚੰਦਰ ਦੀਆਂ ਅੱਖਾਂ ਦੀ ਲਾਈਟ ਆ ਜਵੇ ਵਾਪਸ ਦਿਖਣ ਲੱਗ ਜਵੇ ਇਹਨੂੰ ਤੇ ਲੱਤ ਜੁੜ ਜੇਵੇ ਦੀ ਤੋਰਨ ਲੱਗ ਜੇਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ